ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਤੇ ਕੀ ਹਾਲ ਚਾਲ, ਹੋਰ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਫੋਰਡ ਦਾ ਪੰਪ ਕਰਾਉਣ। ਤੇ ਅੱਗੇ ਤਾਂ ਆਪਣਾ ਵਾਲਾ ਸਿੰਪਲ ਜਿਹੜਾ ਪੰਪ ਵਧੀਆ ਚੱਲਦਾ, ਹੁਣ ਤਾਂ ਟਰਬੋ ਲਾਤੀ ਕਰਕੇ ਤੇ ਆਪਣਾ ਪੰਪ ਟਰਬੋ ਵਾਲੀ ਸੈਟਿੰਗ ਕਰਾਉਣੀ ਪੈਣੀ ਆ। ਤੇ ਆਪਾਂ ਹੁਣ ਚੱਲੇ ਆਂ ਪਹਿਲਾਂ ਜੀਵਨ ਹੁਣਾਂ ਕੋ, ਤੇ ਫੋਰਡ ਆਪਣਾ ਜਾਈ ਜਾਂਦਾ, ਤੇ ਜੀਵਨ ਹੁਣਾਂ ਕੋ ਜਾ ਕੇ ਤੇ ਆਪਾਂ ਪੰਪ ਖੁਲਾ ਕੇ ਤੇ ਫੇਰ ਆਪਾਂ ਪੰਪ ਕਰਾਉਣ ਜਾਵਾਂਗੇ। ਲਓ ਜੀ, ਆਪਾਂ ਪਹੁੰਚ ਗਏ ਆ ਤੇ ਟਰੈਕਟਰ ਆਪਣਾ ਆ ਗਿਆ ਤੇ ਇੱਥੇ ਲਾ ਲਾ। ਤੇ ਇਹਦਾ ਹੁਣ ਖੋਲਦੇ ਆ ਪੰਪ। ਲਓ ਜੀ, ਪੰਪ ਆਪਾਂ ਖੋਲਣ ਲੱਗੇ ਆ ਤੇ ਪੰਪ ਖੋਲ ਕੇ ਪਹਿਲਾਂ ਜਾਲੀ ਖੋਲਣੀ ਪੈਣੀ ਹੈ। ਜਾਲੀ ਖੋਲ ਕੇ ਇੱਥੋਂ ਨਟ ਦੋ ਕਰਕੇ ਫਿਰ ਆਪਾਂ ਪੰਪ ਖੋਲ ਕੇ ਲੈ ਜਾਣਾ। ਲਓ ਜੀ, ਟਰੈਕਟਰ ਆਪਣਾ ਹੋ ਗਿਆ ਸਟਾਰਟ ਤੇ ਹੁਣ ਆਪਾਂ ਕਰਦੇ ਹਾਂ ਇਹਨੂੰ ਚੈੱਕ। ਲਓ ਜੀ, ਪੰਪ ਆਪਣਾ ਤਿੱਖਾ ਹੀ ਆ ਹੁਣ ਤੇ ਭਜਾ ਕੇ ਦੇਖਦੇ ਆ। ਲਓ ਜੀ, ਟਰੈਕਟਰ ਆਪਣਾ ਹੋ ਗਿਆ ਚੈੱਕ ਤੇ ਮੰਨ ਲਓ ਵਧੀਆ ਚੱਲਿਆ, ਹੁਣ ਤਾਂ ਅੱਗੇ ਨਾਲੋਂ ਤਾਂ ਬਹੁਤ ਫਰਕ ਪੈ ਗਿਆ। ਤੇ ਬਾਕੀ ਚੱਲੇ ਆ ਤੇ ਹੁਣ ਆਪਾਂ ਜਾਲੀ ਜੁਲੀ ਆਪਾਂ ਹੁਣ ਦੁਕਾਨੇ ਜਾ ਕੇ ਲਾਵਾਂਗੇ। ਇਹ ਕਹਿੰਦੇ ਬਾ ਥੋੜੀ ਵਧੀਆ ਕਰਕੇ ਲਾਵਾਂਗੇ, ਟੁੱਟ ਟੁੱਟ ਜਿਹੀ ਗਈ ਆ ਵਿੱਚੋਂ, ਇਹ ਹੁਣ ਉੱਥੇ ਆ ਕੇ ਲਾਉਨੇ ਆ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਆਪਣੀ ਦੁਕਾਨੇ ਤੇ। ਇਹਦੀ ਯਾਰ ਸੀਟੀ ਆਪਾਂ ਲਾਉਣੀ ਆ, ਕਿਉਂਕਿ ਕੰਮ ਦਾ ਟਾਈਮ ਹੈ ਤੇ ਸੀਟੀ ਥੋੜਾ ਕੰਮ ਜ਼ਿਆਦਾ ਖਾਂਦੀ ਆ। ਤੇ ਇੱਕ ਆਪਣੀ ਆ ਜਾਲੀ ਲਾਉਣੀ ਆ ਹਲੇ, ਇਹ ਲਾ ਕੇ ਤੇ ਚੈੱਕ ਤਾਂ ਆਪਣਾ ਟਰੈਕਟਰ ਫੇਰ ਵੀ ਨਹੀਂ ਹੋਣਾ, ਕਿਉਂਕਿ ਮੀਂਹ ਪਿਆ ਆ ਜ਼ਿਆਦਾ ਤੇ ਗਰਾਊਂਡ ਵੀ ਗਿੱਲੀ ਆ ਤੇ ਖੱਤੇ ਵੀ ਸਾਰੇ ਆਪਣੇ ਹਲੇ ਗਿੱਲੇ ਹੀ ਪਏ ਆ। ਜਿੱਦਣ ਆਪਣੇ ਸੁੱਕ ਗਏ ਖੱਤੇ ਤੇ ਉਦਣ ਆਪਾਂ ਚੈੱਕ ਕਰਾਂਗੇ ਇੱਕ ਵਾਰੀ। ਉਹਦਾ ਰਿਸਪੌਂਸ ਤਾਂ ਵਧੀਆ ਆਉਂਦਾ ਟਰੈਕਟਰ ਨੂੰ ਤੇ ਆਪਣੇ ਵਾਲੇ ਨੂੰ, ਪਰ ਟਰਬੋ ਵਾਲੀ ਸੈਟਿੰਗ ਹੋਣ ਕਰਕੇ ਤੇ ਮਾੜੀ ਮੋਟੀ ਜਿਹੜੀ ਲੀਕੇਜ ਹੋ ਗਈ ਆਪਾਂ ਉਹ ਵੀ ਚੈੱਕ ਕਰਾਂਗੇ। ਪਾਣੀ ਵਾਲੀ ਹਲੇ ਮਾੜਾ ਮੋਟਾ ਲੀਕ ਕਰਦਾ ਤੇ ਤੇ ਆਪਾਂ ਸੀਟੀ ਲਾਉਂਦੇ ਆ ਅੱਜ ਇਹਨੂੰ ਪਹਿਲਾਂ। ਲਓ, ਸੀਟੀ ਮਾਰ ਕੇ ਦੇਖਣ ਲੱਗੇ ਆਪਾਂ। ਸੀਟੀ ਦਾ ਪੂਰਾ ਸਿਰੇ ਕਰਾਉਂਦੀ ਕਿਉਂ ਓਏ। ਵੈਸੇ ਉਦਾਂ ਆਪਾਂ ਹੁਣ ਸੀਟੀ ਲਾ ਹੀ ਦੇਣੀ ਆ, ਉਹ ਕੰਮ ਦਾ ਟਾਈਮ ਆ, ਸਾਹ ਘੱਟ ਹੋਣਾ ਜ਼ਿਆਦਾ ਤੇ ਹੁਣ ਆਪਾਂ ਸੀਟੀ ਲਾਈ।
ਹਾਂਜੀ, ਤੇ ਆਪਾਂ ਸ਼ੋਅ ਸ਼ੂ ਲਾ ਲਈ ਆ ਤੇ ਸਲਾਂਸਰ ਵੀ ਆਪਣਾ ਲਾ ਲਿਆ, ਤੇ ਸਵੇਰੇ ਆਪਣਾ ਟਾਈਮ ਨਹੀਂ ਲੱਗਾ ਤੇ ਹਨੇਰਾ ਆਪਾਂ ਹੁਣ ਬਾਹਲਾ ਹੀ ਕਰ ਲਿਆ। ਤੇ ਉਹਨਾਂ ਨੂੰ ਟਰੈਕਟਰਾਂ ਨੂੰ ਵੀ ਰੇਸਾਂ ਰੂਸਾ ਲੱਗਣਾ ਹੀ ਆ, ਪੈਡਲ ਲੱਗਣਾ ਇਹ ਦੋਵਾਂ ਨੂੰ, ਤੇ ਉਹ ਆਪਣਾ ਕੰਮ ਕਰੀ ਜਾਂਦੇ ਜੱਗੂ ਹੁਣੀ, ਤੇ ਆਪਾਂ ਸ਼ੋਅ ਸ਼ੂ ਲਾ ਕੇ ਤੇ ਹੁਣ ਨਟ ਇਹਦੇ ਖੋਲਦੇ ਆ। ਤੇ ਨਟ ਖੋਲ ਕੇ ਹਲੇ ਥੋੜਾ ਕੰਮ ਗਰਮ ਆ ਜ਼ਿਆਦਾ, ਕੋਈ ਰੇਸਾਂ ਰੂਸਾਂ ਜਿਹੀਆਂ ਮਰਵਾਈਆਂ ਕਰਕੇ ਤੇ ਪੱਠੀ ਪੁੱਠੀ ਗਰਮ ਹੋਈ ਆ, ਤੇ ਠੰਡੀ ਹੋਈ ਤੇ ਆਪਾਂ ਨੂੰ ਖੋਲਦੇ ਆ। ਤੇ ਬਾਕੀ ਮਾੜੇ ਮੋਟੇ ਜਿਹੜੇ ਹੋਰ ਕੰਮ ਉਹ ਅੱਜ ਕਰਾਂਗੇ, ਦੇਖਦੇ ਆ ਜੇ ਹੋ ਗਏ ਤਾਂ। ਤੇ ਚਲੋ ਇਹਨੂੰ ਹੁਣ ਆਪਾਂ ਕਰਦੇ ਆ। ਤੇ ਲਓ ਜੀ, ਆਪਣਾ ਦੂਆ ਮਿੰਟ ਤਾਂ ਕੱਸ ਹੋ ਗਿਆ, ਤੇ ਥੋੜਾ ਚੱਕਰ ਇਹ ਪੈਂਦਾ ਇਹ ਨਟ ਦਾ, ਥੋੜਾ ਵੈਲਡਿੰਗ ਕਰਕੇ ਇਹ ਨਟ ਥੋੜਾ ਟਾਈਟ ਚੜਦਾ, ਪਰ ਕੋਈ ਨਹੀਂ, ਔਖੇ ਸੌਖੇ ਹੋ ਕੇ ਚਾੜ ਦਵਾਂਗੇ। ਪਹਿਲਾਂ ਮੈਂ ਕਿਹਾ ਇੱਕ ਵਾਰੀ ਮਾੜੀ ਹਵਾ ਜੀ ਮਰਵਾ ਦਈਏ, ਤੇ ਕਿਉਂਕਿ ਮਿੱਟਾ ਮਿੱਟੀ ਘੱਟਾ ਹੋ ਗਿਆ ਪਏ ਨੂੰ ਬਹੁਤ ਟਾਈਮ ਹੋ ਗਿਆ, ਤੇ ਪਏ ਨੂੰ ਤੇ ਇਹਨੂੰ ਹਵਾ ਹਵਾ ਲੱਗ ਜੂ। ਤੇ ਇੱਕ ਨਟ ਆਪਾਂ ਇੱਥੇ ਲਾਉਣਾ ਸਪੋਰਟ ਲਈ, ਹਿੱਲੇ ਬਾਹਲਾ ਬਾਹਲਾ ਜ਼ਿਆਦਾ, ਤੇ ਦੂਆ ਆਪਣਾ ਉਹ ਪਿਆ। ਤੇ ਸਟਾਰਟ ਕਰਕੇ ਦੇਖਦੇ ਆ ਇੱਕ ਵਾਰੀ ਇਹਨੂੰ। ਆਹ ਚੈੱਕ ਤਾਂ ਆਪਾਂ ਕਰ ਲਿਆ, ਤੇ ਮੈਨੂੰ ਲੱਗਦਾ ਆਹ ਜੈਨ 'ਚ ਥੋੜਾ ਜੈਨ ਪਾਉਣਾ ਪੈਣਾ ਤੇ ਫਰਕ ਆ, ਕਿਉਂਕਿ ਇਹ ਪੂਰੀ ਟੇਪਰ ਬਹਿ ਨਹੀਂ ਰਹੀ, ਇਹ ਤੋਂ ਧੂੰਆਂ ਮਾਰਦੀ ਆ, ਇੱਥੋਂ ਹੀ ਧੂੰਆਂ ਕ੍ਰਾਸ ਹੁੰਦਾ। ਲਓ ਜੀ, ਸਲਾਂਸਰ ਦਾ ਦੂਆ ਆਪਣਾ ਕੱਸ ਹੋ ਗਿਆ ਬੈਂਡ, ਤੇ ਚੱਕਰ ਇਹ ਪੈ ਗਿਆ ਇੱਥੋਂ ਆਹ ਦੇ ਹਵਾ ਆਉਂਦੀ ਆ, ਤੇ ਇਹ ਹੁਣ ਵੈਲਡਿੰਗ ਕਰਨੀ ਪੈਣੀ ਆ ਇਹਨੂੰ। ਤੇ ਹੁਣ ਵੈਲਡਿੰਗ ਕਰਕੇ ਹਵਾ ਇੱਥੋਂ ਕ੍ਰਾਸ ਹੁੰਦੀ, ਤੇ ਬਾਕੀ ਸਹੀ ਆ। ਮਾੜੀ ਮੋਟੀ ਹੋਰ ਵੀ ਕਿਤੇ ਹੋ ਸਕਦੀ ਆ, ਥੱਲਿਓਂ ਵੀ ਆ, ਕਿਉਂਕਿ ਅੱਗੇ ਜੈਨ ਪਾਇਆ ਸੀ, ਹੁਣ ਆਪਾਂ ਜੈਨ ਨਹੀਂ ਪਾਇਆ ਹੈਗਾ, ਸਿੱਧਾ ਹੀ ਆ। ਉਹ ਉਹਨੂੰ ਤਾਂ ਸਲਾਂਸਰ ਨੂੰ ਆਪਣੇ ਬੈਂਡ ਨੂੰ ਲੋੜ ਨਹੀਂ ਪਈ ਜੈਨ ਦੀ, ਮੈਨੂੰ ਲੱਗਦਾ ਇਹਨੂੰ ਲੋੜ ਪੈਣੀ ਆ। ਥੱਲੇ ਵੀ ਹਵਾ ਆਉਂਦੀ ਆ, ਤੇ ਇੱਕ ਆਹ ਆ। ਇਹ ਹੁਣ ਦੇਖਦੇ ਆ, ਇੱਕ ਵਾਰੀ ਖੋਲਣੀ ਪੈਣੀ ਆ ਆਪਾਂ ਨੂੰ, ਮਿਹਨਤ ਕਰਨੀ ਪੈਣੀ ਹੁਣ ਬਹੁਤ ਜ਼ਿਆਦੀ। ਲਓ ਜੀ, ਭਰਾ ਹੁਣੀ ਕਹਿੰਦੇ ਆਪਣੇ ਕੋਈ ਚੱਕਰ ਨਹੀਂ ਹੈਗਾ, ਇਹਦਾ ਮਾੜੀ ਮੋਟੀ ਹਵਾ ਹੀ ਆ, ਉਦੋਂ ਮਾੜਾ ਮੋਟਾ ਹੀ ਆ, ਇੰਨਾ ਵੀ ਨਹੀਂ ਹੈਗਾ, ਮਾੜਾ ਮੋਟਾ ਟਾਂਕਾ ਟੂੰਕਾ ਭਰ ਹੋ ਜੂਗਾ ਇੱਥੇ ਕੋਈ ਨਾਟੇ ਕਰਕੇ, ਤੇ ਮਾੜਾ ਮੋਟਾ ਹੀ ਆ। ਤੇ ਹੁਣ ਆਪਾਂ ਇਹਦੀ ਰੱਖਦੇ ਹਾਂ ਸ਼ੋਅ, ਤੇ ਹੁਣ ਆਪਾਂ ਇੱਦਾਂ ਚਲਾਈ ਜਾਣਾ। ਸ਼ੋਅ ਰੱਖ ਕੇ ਤਾਂ ਫੇਰ ਆਪਾਂ ਸਲਾਂਸਰ ਲਾਵਾਂਗੇ, ਸਲਾਂਸਰ ਦੀ ਫਿਰ ਮਤਲਬ ਕਲੰਪ ਕਲੰਪ ਬਾਅਦ ਚ ਲਾ ਕੇ ਰੈਡੀ ਸ਼ੈਡੀ ਕਰਕੇ ਇਹਨੂੰ ਹੁਣ ਕੰਪਲੀਟ ਕਰਦੇ ਹਾਂ। ਹਨੇਰਾ ਹੀ ਬਹੁਤ ਹੋ ਗਿਆ, ਮੇਰੇ ਹਿਸਾਬ ਨਾਲ ਵੱਜ ਗਏ ਹੋਣੇ ਆ ਅੱਠ ਨੌ ਦੇ ਕਰੀਬ ਟਾਈਮ ਹੋ ਗਿਆ। ਤੇ ਹੁਣ ਆਪਾਂ ਕੰਪਲੀਟ ਕਰਕੇ ਤੇ ਲਓ ਜੀ, ਆਪਣਾ ਸ਼ੋਅ ਵਾਲਾ ਤਾਂ ਸਲਾਂਸਰ ਦਾ ਨਿਬੜ ਗਿਆ। ਤੇ ਹੁਣ ਆਪਾਂ ਇਹਦਾ ਆਹ ਲੌਕ ਵਾਲਾ ਸਿਸਟਮ ਲਾਉਣਾ, ਕਿਉਂਕਿ ਇੱਧਰ ਜਦੋਂ ਸਾਰਾ ਸਮਾਨ ਲਾਇਆ ਸੀ ਟਰਬੋ ਕਰਕੇ ਤੇ ਇਹ ਜੁਗਾੜ ਜਿਹਾ ਆਪਣਾ ਗਵਾਚ ਗਿਆ ਜੀ, ਹੁਣ ਲੱਭ ਗਿਆ ਆ। ਤੇ ਉਹ ਹੁਣ ਕੱਟ ਕੁੱਟ ਕੇ ਤੇ ਲਾਉਂਦੇ ਆ।
ਤੇ ਲਾ ਕੇ ਫਿਰ ਇਹਨੂੰ ਲੋਕ ਨਵੇਂ ਲਵਾਵਾਂਗੇ, ਕਿਉਂਕਿ ਇੱਕ ਲੋਕ ਵਧੀਆ ਵੀ ਨਹੀਂ ਲੱਗਦਾ ਹੈਗਾ, ਇੱਕ ਸ਼ੋਅ ਨੂੰ ਲੱਗਾ। ਤੇ ਇਹ ਹੁਣ ਆਪਾਂ ਕੱਟ ਕੇ ਇਹਨੂੰ ਲਾਉਨੇ ਆ। ਲਓ ਜੀ, ਤੇ ਆਪਣਾ ਜੁਗਾੜ ਲੱਭ ਗਿਆ ਆ। ਉਹ ਕਿ ਇੱਥੇ ਟੂਲ ਲੱਗਾ ਹੁੰਦਾ, ਟੂਲ ਤਾਂ ਆਪਾਂ ਲਾਹ ਲੂ ਕੇ ਸੱਟਤਾ ਸੀ, ਤੇ ਹੁਣ ਆਪਾਂ ਟੂਲ ਆਪਾਂ ਉੱਦਾਂ ਬਾਹਰ ਲਾਵਾਂਗੇ ਇਹਨੂੰ। ਤੇ ਇਹ ਉੱਥੋਂ ਹੁਣ ਆਪਾਂ ਇੰਨਾ ਕੁ ਵੱਢ ਦੇਣਾ ਆ, ਕਿਉਂਕਿ ਇੰਨਾ ਕੁ ਪੀਸ ਲੱਗਣਾ ਤੇ ਸਾਰਾ ਤਾਂ ਲੱਗ ਨਹੀਂ ਸਕਦਾ, ਤੇ ਇੰਨਾ ਕੁ ਵੱਢ ਕੇ ਆਪਾਂ ਇਹਨੂੰ ਲਾਵਾਂਗੇ। ਹੁਣ ਹੁਣ ਵੱਢਦੇ ਆ ਪਹਿਲਾਂ ਗ੍ਰਾਈਂਡਰ ਨਾਲ ਇਹਨੂੰ। ਲਓ ਜੀ, ਤੇ ਆਹ ਆਪਣੇ ਵੱਢ ਹੋ ਗਈ ਆ। ਇਹ ਇੱਥੇ ਜੁਗਾੜ ਲੱਗਣਾ ਆਪਣਾ। ਤੇ ਕੰਡਾ ਇੱਕ ਹੋਰ ਪੈ ਗਿਆ, ਦੂਆ ਆਪਣਾ ਸਰੀਆ ਆਪਣਾ ਖੂਹ ਤੇ ਰਹਿ ਗਿਆ, ਤੇ ਸਰੀਆ ਲੈ ਕੇ ਆਉਂਦੇ ਹੁਣ ਜਾ ਕੇ ਖੂਹ ਤੋਂ, ਤੇ ਉਹ ਪਾ ਕੇ ਫੇਰ ਆਪਣਾ ਕੰਪਲੀਟ ਹੋ ਜਾਣਾ। ਫੇਰ ਇਦਾਂ ਲੋਕ ਲੱਗ ਜਾਣਾ ਆਪਣਾ, ਉਹ ਨਹੀਂ ਕੋਈ ਚੱਕਰ ਪੈਣਾ। ਲਓ ਜੀ, ਫਿਟਿੰਗ ਆਪਣੀ ਹੋ ਗਈ ਹੈ ਤੇ ਸ਼ੋਅ ਆਪਾਂ ਰੱਖਤੀ ਆ, ਤੇ ਆ ਵੀ ਆਪਣਾ ਜੁਗਾੜ ਬਣ ਗਿਆ। ਤੇ ਹੁਣ ਜਿਹੜਾ ਸਰੀਆ ਲੱਗਣਾ, ਪੈਪ ਜਿਹਾ ਲੱਗਣਾ, ਉਹ ਆਪਣਾ ਖੂਹ ਤੇ ਰਹਿ ਗਿਆ। ਤੇ ਹੁਣ ਚੱਲ ਖੂਹ ਤੇ ਆ ਗਈ ਪਾ ਲਵਾਂਗੇ, ਕੋਈ ਚੱਕਰ ਨਹੀਂ, ਇੰਨਾ ਇਸ਼ੂ ਨਹੀਂ ਹੈਗਾ। ਤੇ ਬਾਕੀ ਆਪਣਾ ਕੰਪਲੀਟ ਆ। ਤੇ ਇਦਾਂ ਹੀ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਬਲੌਗ 'ਚ। ਤੇ ਇਹ ਆਪਣੇ ਬਲੌਗ ਦਾ ਆਪਾਂ ਕ- ਅੱਜ ਕਰਨ ਲੱਗੇ ਐਂਡ, ਤੇ ਬਣੇ ਰਹੋ ਇਸ ਅੱਗੇ ਵੀਡੀਓ ਦੇ ਨਾਲ, ਤੇ ਆਪਾਂ ਨਵੇਂ ਨਵੇਂ ਇਦਾਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।